ਸਤਿ ਸ੍ਰੀ ਅਕਾਲ ਜੀ ਸਾਰੇ ਨੌਜਵਾਨ ਸਾਥੀਆਂ ਨੂੰ। ਖਾਸ ਕਰਕੇ ਜਿਹੜੀ ਇਹ ਮੇਰੀ ਗੱਲ ਆ ਨੌਜਵਾਨਾਂ ਨਾਲ ਹੀ ਸਾਰੀ ਜਿਹੜੀ ਮੈਂ ਸਾਂਝੀ ਕਰਨੀ ਹੈ, ਕਿਉਂਕਿ ਅੱਜ ਜਿਹੜਾ ਸੋਸ਼ਲ ਮੀਡੀਆ ਦਾ ਦੌਰ ਹੈ, ਸੋਸ਼ਲ ਮੀਡੀਆ ਤੇ ਚਾਹੇ ਤਾਂ ਚੰਗਾਈ ਫੈਲਾ ਲਓ, ਚਾਹੇ ਬੁਰਾਈ ਫੈਲਾ ਲਓ, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਆਪਣੇ ਪਿਛਲੇ ਦਿਨਾਂ ਦੇ ਵਿੱਚ ਜੋ ਭਾਰਤ ਦੇ ਵਿੱਚ ਘਟਨਾ ਘਟੀ ਹੈ, ਉਹਦੇ ਉੱਪਰ ਜਿਹੜੀ ਧਾਰਮਿਕ ਰਾਜਨੀਤੀ ਬਹੁਤ ਵੱਡੀ ਭਾਰੂ ਪਈ ਪਈ ਹੈ। ਉਸ ਧਾਰਮਿਕ ਰਾਜਨੀਤੀ ਤੇ ਮੈਂ ਜਿਹੜੀ ਗੱਲਬਾਤ ਕਰਨੀ ਹੈ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜੇ ਕਿ 27-28 ਜਣੇ ਸਾਡੇ ਬੇਕਸੂਰੇ ਲੋਕ ਮਾਰੇ ਗਏ ਨੇਗੇ, ਉਹ ਬੜੀ ਨਿੰਦਣਯੋਗ ਜਿਹੜੀ ਘਟਨਾ ਹੋਈ ਆ, ਉਹ ਤੇ ਸਾਰਿਆਂ ਨੂੰ ਹੀ ਦੁੱਖ ਆ, ਸਾਰਿਆਂ ਨੂੰ ਹੀ ਅਫਸੋਸ ਹੈ। ਪਰ ਦੁੱਖ ਇਸ ਤੋਂ ਵੱਡਾ ਇਸ ਚੀਜ਼ ਦਾ ਕਿ ਜਿਹੜਾ ਧਰਮ, ਜਿਵੇਂ ਕਿ ਕਿਹਾ ਗਿਆ ਕਿ ਕੁਝ ਜਿਹੜੇ ਹਿੰਦੂ ਲੋਕ ਮਾਰੇ ਗਏ, ਉਹਨਾਂ ਨੂੰ ਇਹ ਚੀਜ਼ ਪੁੱਛੀ ਗਈ ਕਿ ਤੁਹਾਡਾ ਧਰਮ ਕੀ ਹੈ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਚੀਜ਼ ਸਮਝਣ ਦੀ ਲੋੜ ਆ ਵੀ ਧਰਮ ਹੈ ਕੀ ਹੈ। ਜਿੱਥੇ ਕਿਤੇ ਮੈਂ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਵੀ ਧਰਮ ਕੀ ਹੈ। ਨੌਜਵਾਨੋ, ਇਸ ਗੱਲ ਨੂੰ ਧਿਆਨ ਨਾਲ ਸੁਣਨਾ, ਸੁਣ ਕੇ ਅੱਗੇ ਸਾਂਝੀ ਕਰਨੀ। ਸਾਰਾ ਦਿਨ ਤੁਸੀਂ ਆਪਣੀਆਂ ਰੀਲਾਂ ਦੇ ਵਿੱਚ ਹੀ ਬਿਜੀ ਰਹਿੰਦੇ ਹੋ, ਖਾਸ ਕਰਕੇ ਮੇਰੀ ਵੀਡੀਓ ਜਿਹੜੀ ਇੰਸਟਾਗ੍ਰਾਮ ਤੇ ਹੀ ਹੋਣੀ ਆ ਵੀ ਧਰਮ ਕੀ ਹੈ। ਮੈਨੂੰ ਜਿੱਥੇ ਕਿਤੇ ਸਮਝ ਆਉਂਦੀ ਆ ਵੀ ਜਿਹੜਾ ਧਰਮ ਹੈ, ਧਰਮ ਦੀ ਜਿਹੜੀ ਕਿ ਨਿਉ ਆ, ਮੈਂ ਦੋ ਚੀਜ਼ਾਂ ਤੇ ਜਿਹੜੀ ਖੜੀ ਗਿਣਦਾ। ਸਭ ਤੋਂ ਵੱਡੀ ਜਿਹੜੀ ਧਰਮ ਦੇ ਵਿੱਚ ਚੀਜ਼ ਆ ਦਇਆ। ਸਭ ਤੋਂ ਵੱਡੀ ਧਰਮ ਦੇ ਵਿੱਚ ਚੀਜ਼ ਜਿਹੜੀ ਦਇਆ। ਸਾਨੂੰ ਜਿਹੜੀ ਕਿ ਜਪਜੀ ਸਾਹਿਬ ਦੇ ਵਿੱਚੋਂ ਮੈਂ ਪੜ੍ਹ ਕੇ ਇਹਦਾ ਮੈਂ ਸਿੱਖਣ ਦੀ ਕੋਸ਼ਿਸ਼ ਕੀਤੀ, ਦਇਆ ਤੇ ਇੱਕ ਦੂਸਰੀ ਹੈਗੀ ਆ ਸੰਤੋਖ। ਵੀ ਦੇਖੋ, ਜਿਹੜਾ ਅਸਲੀ ਧਰਮੀ ਬੰਦਾ ਉਹ ਹੈ, ਅਸਲੀ ਸਿੱਖ ਉਹ ਹੈ ਜਿਹੜਾ ਕਿ ਆਪ ਤੋਂ ਛੋਟੇ ਤੇ ਦਇਆ ਕਰਦਾ ਹੈ। ਅਸਲੀ ਮੁਸਲਮਾਨ ਉਹ ਹੈ ਜਿਹੜਾ ਕਿ ਆਪ ਤੋਂ ਛੋਟੇ ਤੇ ਆਪ ਤੇ ਕਮਜ਼ੋਰ ਤੇ ਦਇਆ ਕਰਦਾ ਹੈ। ਅਸਲੀ ਹਿੰਦੂ ਉਹ ਹੈ ਵੀ ਜਿਹੜਾ ਇੱਕ ਦੂਸਰੇ ਤੇ ਦਇਆ ਕਰਦਾ ਹੈ। ਅਸਲੀ ਈਸਾਈ ਉਹ ਹੈ ਜਿਹੜਾ ਇੱਕ ਦੂਸਰੇ ਤੇ ਦਇਆ ਕਰਦਾ ਹੈ। ਦੇਖੋ, ਦਇਆ ਹੀ ਸਭ ਤੋਂ ਵੱਡਾ ਧਰਮ ਦੀ ਜਿਹੜੀ ਕਿ ਮੈਂ ਇੱਕ ਧਰਮ ਉਸ ਬੰਦੇ ਨੂੰ ਅਸਲੀ ਧਰਮੀ ਗਿਣਦਾ। ਮੈਂ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਬੇਸ਼ੱਕ ਮੈਂ ਸਿੱਖ ਧਰਮ ਦੇ ਵਿੱਚ ਪੈਦਾ ਹੋਇਆ, ਪਰ ਸਿੱਖ ਧਰਮ ਦੇ ਵਿੱਚ ਸਭ ਤੋਂ ਵੱਡੀ, ਜੇ ਮੈਂ ਤੁਹਾਨੂੰ ਗੱਲ ਦੱਸਾਂ ਕਿ ਸਭ ਤੋਂ ਵੱਡੀ ਗੱਲ ਹੀ ਏਕਤਾ ਤੋਂ ਸ਼ੁਰੂ ਹੁੰਦੀ ਹੈ। ਇੱਕ ਓੰਕਾਰ, ਇੱਕ ਪਰਮਾਤਮਾ ਇੱਕ ਹੈ, ਪਰਮਾਤਮਾ ਇੱਕ ਹੈ। ਸਾਨੂੰ ਹਿੰਦੂ, ਮੁਸਲਮਾਨ, ਸਿੱਖ, ਈਸਾਈਆਂ ਨੂੰ ਸਭ ਨੂੰ ਉਸ ਪਰਮਾਤਮਾ ਨੇ ਬਣਾਇਆ। ਕਿਉਂਕਿ ਜੇਕਰ ਮੈਂ ਅੱਗੇ ਜਪਜੀ ਸਾਹਿਬ ਦੀ ਬਾਣੀ ਦੀ ਗੱਲ ਕਰਾਂ, ਉਹਦੇ ਵਿੱਚ ਜਿੱਥੇ ਕਿਤੇ ਮੈਂ ਸਿੱਖਣ ਦੀ ਕੋਸ਼ਿਸ਼ ਕੀਤੀ ਹੈ, ਅੰਡਜ ਜੇਰਜ ਸੇਤਜ ਉਤਭਜ। ਪਰਮਾਤਮਾ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦਾ, ਇਸ ਧਰਤੀ ਉੱਪਰ ਚਾਰ ਖਾਣੀਆਂ ਨੇਗੀਆਂ, ਚਾਰ ਖਾਣੀਆਂ ਤੋਂ ਬਾਅਦ ਪਤਾ ਨਹੀਂ ਅਸੀਂ ਕਿੰਨਾ ਕੀ ਕਿੱਥੇ ਕਿਤੇ ਕਿੰਨੇ ਕੁ ਚੰਨ ਸੂਰਜ, ਕਿੰਨੇ ਕੁ ਪਤਾਲਾਂ ਆਕਾਸ਼ ਇਸ ਪਰਮਾਤਮਾ ਨੇ ਬਣਾਏ ਨੇਗੇ। ਇਸ ਕਰਕੇ ਅਸੀਂ ਸਾਰੇ ਇੱਕ ਪਰਮਾਤਮਾ ਦੇ ਬਣਾਏ ਹੋਏ ਬੰਦੇ ਹਾਂ। ਅਸੀਂ ਕੋਈ ਕਿਤੇ ਕਿਸੇ ਚੀਜ਼ ਦੇ ਲਿਖਿਆ ਹੋਇਆ ਹੈਗਾ ਵੀ ਜਦੋਂ ਅਸੀਂ ਬੰਦਾ ਪੈਦਾ ਹੁੰਦਾ, ਜਿਵੇਂ ਕਿ ਉਹ ਫਿਲਮ ਆਈ ਸੀਗੀ ਅਮੀਰ ਖਾਨ ਦੀ, ਉਹਦੇ ਵਿੱਚ ਦੱਸਦਾ ਸੀਗਾ, ਆਪਣੀ ਕਿਹੜੀ ਫਿਲਮ ਸੀਗੀ ਉਹ ਫਿਲਮ ਕਿਹੜੀ, ਜਿਹੜੀ ਅਮੀਰ ਖਾਨ ਦੀ ਫਿਲਮ ਆਈ ਸੀ, ਉਹਦੇ ਵਿੱਚ ਉਹ ਹਸਪਤਾਲ ਦੇ ਵਿੱਚ ਜਾ ਕੇ ਦੱਸਦਾ ਬੱਚੇ ਦੇ ਵੀ ਕਿਹਦੇ ਥੱਪਾ ਲੱਗਿਆ ਹੋਇਆ, ਦੱਸੋ ਪੈਦਾ ਹੋਣ ਸਮੇਂ ਕਿਹਦੇ ਲਿਖਿਆ ਹੁੰਦਾ, ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ। ਇਸ ਕਰਕੇ ਜਿਹੜੀ ਕੱਟੜਪੰਥੀ ਆ ਬਹੁਤ ਪੈਦਾ ਹੋ ਰਹੀ ਹੈ। ਸਾਨੂੰ ਨੌਜਵਾਨਾਂ ਨੂੰ, ਅਸੀਂ ਜਿਹੜੇ ਅਲੱਗ-ਅਲੱਗ ਮੈਨੂੰ ਧਰਮਾਂ ਦੇ ਅਸੀਂ ਸੁਣਦੇ ਹਾਂ ਨੌਜਵਾਨ, ਸਾਨੂੰ ਸਾਰਿਆਂ ਨੂੰ ਏਕਤਾ ਪੈਦਾ ਕਰਨ ਦੀ ਜ਼ਰੂਰਤ ਹੈ।
ਕਿਉਂਕਿ ਦੂਜੀ ਗੱਲ ਜਿਹੜੀ ਕਿ ਸੰਤੋਖ ਹੈ, ਇੱਕ ਮੈਂ ਦਇਆ ਦੀ ਗੱਲ ਕਰ ਲਈ, ਦੂਜੀ ਗੱਲ ਹੈ ਸੰਤੋਖ। ਆਪ ਤੋਂ ਵੱਡੇ ਨੂੰ ਦੇਖ ਕੇ ਸੰਤੋਖ ਵਿੱਚ ਰਹਿਣਾ। ਖਾਸ ਕਰਕੇ ਪੋਲੀਟੀਕਲ ਲੀਡਰ ਜਾਂ ਸਾਡੇ ਭਾਰਤ ਦੇ ਵਿੱਚ ਕੀ ਹੈ, ਇੱਕ ਦੂਸਰੇ ਨੂੰ ਦੇਖ ਕੇ ਪੈਸਾ ਇਕੱਠਾ ਕਰਦੇ ਨੇਗੇ। ਇੱਕ ਦੂਸਰੇ ਨੂੰ ਦੇਖ ਕੇ ਸੰਤੋਖ ਦੇ ਵਿੱਚ ਰਹਿਣਾ ਚਾਹੀਦਾ। ਲੋਕਾਂ ਦੇ ਅਸੀਂ ਗਲ ਵੱਢੀ ਜਾਂਦੇ ਹਾਂ, ਕਿਸੇ ਵਿੱਚ ਸੰਤੋਖ ਹੈ ਨਹੀਂਗਾ। ਦਇਆ ਤੇ ਸੰਤੋਖ ਸਭ ਤੋਂ ਵੱਡੀ ਮੈਂ ਜਿਹੜੀ ਕਿ ਧਰਮ ਦੀ ਜਿਹੜੀ ਕਿ ਇੱਕ ਨਿਉਂ ਗਿਣਦਾ। ਇਸ ਕਰਕੇ ਸਾਨੂੰ ਦੂਜੀ ਗੱਲ ਕੀ ਹੈ, ਜਿਹੜੀ ਹੁਣ ਇਹ ਚੀਜ਼ ਚੱਲ ਰਹੀ ਹੈ ਘੱਟ, ਜਿਹੜੀ ਕਿ ਮੈਂ ਤੁਹਾਨੂੰ ਗੱਲ ਦੱਸਦਾ, ਜਿਹੜੀ ਸਾਡੀ ਰਾਜਨੀਤੀ ਹੈ, ਸਭ ਤੋਂ ਵੱਡੀ ਜਿਹੜੀ ਰਾਜਨੀਤੀ ਸਾਡੀ ਭਾਰਤ ਦੀ ਖਾਸ ਕਰਕੇ ਰਾਜਨੀਤੀ ਰਹੀ ਹੈ, ਜਾਂ ਜਿਹੜਾ ਭਾਰਤ ਪਾਕਿਸਤਾਨ ਜਿਹੜੇ ਦੇਸ਼ ਅੱਜ ਤੱਕ ਯੂਰਪ ਜਿੰਨੀ ਤਰੱਕੀ ਕਿਉਂ ਨਹੀਂ ਕਰ ਸਕੇ? ਕਿਉਂਕਿ ਇੱਥੇ ਕੱਟੜਪੰਥੀ ਬਾਹਲੀ ਹੈ, ਕੱਟੜਪੰਥੀ ਕਰਕੇ ਸਾਡੀ ਤਰੱਕੀ ਨਹੀਂ ਹੋ ਸਕੀ। ਇੱਥੇ ਧਰਮਾਂ ਦੇ ਨਾਂ ਤੇ ਵੋਟਾਂ ਲਈਆਂ ਜਾਂਦੀਆਂ, ਧਰਮਾਂ ਦੇ ਨਾਂ ਤੇ ਰਾਜ ਕੀਤਾ ਜਾਂਦਾ। ਹੁਣ ਉਧਰ ਕੀ ਹੁੰਦਾ, ਪਾਕਿਸਤਾਨ ਦੇ ਵਿੱਚ ਕੀ ਹੁੰਦਾ, ਸਾਰੇ ਸਾਡੇ ਆਪਣੇ ਲੋਕ ਨੇ। ਉਧਰ ਦੇ ਰਾਜਨੀਤਿਕ ਲੋਕ ਕਹਿੰਦੇ ਨੇ ਅਸੀਂ ਮੁਸਲਮਾਨ ਕੱਟੜਪੰਥੀ ਫੈਲਾਉਂਦੇ ਨੇ, ਇੱਧਰ ਹਿੰਦੂ ਕੱਟੜਪੰਥੀ ਫੈਲਾਉਂਦੇ ਨੇਗੇ। ਇਹੀ ਤਾਂ ਜਿਹੜੀ ਰਾਜਨੀਤੀ ਇੱਥੋਂ ਇਹ ਚੀਜ਼ ਚੱਲਦੀ ਹੈ, ਵੋਟਾਂ ਦੇ ਮਾਰੇ ਸਾਰਾ ਕੁਝ ਹੋ ਰਿਹਾ ਹੈ। ਜਿਹੜੀਆਂ ਵੋਟਾਂ ਕਰਕੇ ਲੀਡਰ ਆਪਸ ਦੇ ਵਿੱਚ ਲੜਾਉਂਦੇ ਨੇਗੇ। ਇਸ ਕਰਕੇ ਜਿਹੜੀਆਂ ਹੁਣ ਉਹ ਕਿਸੇ ਦੇ ਚੱਕੇ ਚੁਕਾਏ ਤਾਂ ਆਏ ਹੋਣਗੇ, ਜਿਨ੍ਹਾਂ ਨੇ ਬੰਦਿਆਂ ਨੇ ਇਹ ਚੀਜ਼ ਧਰਮ ਪੁੱਛ ਕੇ ਗੋਲੀ ਮਾਰੀ ਹੈ, ਬਹੁਤ ਉਹਨਾਂ ਨੇ ਗਲਤ ਕੀਤਾ। ਜੇ ਉਹ ਅਸਲੀ ਧਰਮੀ ਹੁੰਦੇ ਤਾਂ ਕਿਉਂ ਗੋਲੀਆਂ ਮਾਰਦੇ? ਉਹ ਧਰਮੀ ਹੀ ਨਹੀਂ ਹੈਗੇ। ਕੱਲ੍ਹ ਮੈਂ ਈਸਾਈ ਇਮਾਮ ਜਿਹੜਾ ਕਿ ਉਹਦੇ ਮੋਢੀ ਨੇ ਪੰਜਾਬ ਦੇ, ਉਹਨਾਂ ਦਾ ਮੈਂ ਬਿਆਨ ਸੁਣ ਰਿਹਾ ਸੀ, ਬੜਾ ਸਲਾਹਣਯੋਗ ਸੀਗੇ, ਬੜੀ ਉਹਨਾਂ ਨੇ ਵਧੀਆ ਗੱਲ ਕੀਤੀ। ਕਹਿੰਦੇ ਉਹ ਮੁਸਲਮਾਨ ਧਰਮ ਦੇ ਲੋਕ ਹੀ ਨਹੀਂ ਹੈਗੇ, ਉਹ ਮੁਸਲਮਾਨ ਧਰਮ ਦੀ ਵਿਆਖਿਆ ਕਰਕੇ ਸੁਣਾ ਰਹੇ ਸੀਗੇ। ਇਸ ਕਰਕੇ ਜਿਹੜਾ ਇਹ ਪਖੰਡਬਾਜ਼ ਚੱਲ ਰਿਹਾ, ਸਾਨੂੰ ਜਿਹੜੀ ਰਾਜਨੀਤੀ ਵੋਟਾਂ ਦੇ ਨਾਂ ਤੇ ਸਾਨੂੰ ਭੋਲੇ ਭਾਲੇ ਲੋਕਾਂ ਨੂੰ ਮਾਰਿਆ ਜਾਂਦਾ ਜਾਂ ਸਾਡੇ ਜਿਹੜੇ ਹੱਕ ਨੇਗੇ, ਹੱਕਾਂ ਤੋਂ ਸਾਨੂੰ ਦੂਰ ਕੀਤਾ ਜਾਂਦਾ। ਹੁਣ ਜਿਹੜੇ ਇੱਕ ਮੈਂ ਛੋਟੀ ਜਿਹੀ ਹੋਰ ਗੱਲ ਤੁਹਾਨੂੰ ਕਰਦਾ ਵੀ ਧਰਮ ਦੀ ਜਿਹੜੀ ਕਿ ਪਛਾਣ, ਜਿਹੜੇ ਕਿ ਆਪਾਂ ਸਾਧੂ ਸੰਤਾਂ ਨੂੰ ਪਛਾਣਦੇ ਹਾਂ, ਆਪਾਂ ਪੂਜਦੇ ਹਾਂ, ਉਹਨਾਂ ਦੀ ਸਾਨੂੰ ਪੂਜਾ ਕਿਵੇਂ ਕਰਨੀ ਚਾਹੀਦੀ, ਸਾਨੂੰ ਮੰਨਣਾ ਕਿਵੇਂ ਚਾਹੀਦਾ ਵੀ ਇਹ ਸਾਧੂ ਹੈ, ਸੰਤ ਹੈ। ਅਸਲੀ ਸਾਧੂ ਸੰਤ ਦੀ ਪਛਾਣ ਕੀ ਹੈ, ਨੌਜਵਾਨਾਂ ਨੂੰ ਇਹ ਸਿੱਖਣ ਦੀ ਬੜੀ ਜ਼ਰੂਰਤ ਹੈ। ਪਖੰਡ ਬਹੁਤ ਹੋ ਰਿਹਾ। ਪਿਛਲੇ ਦਿਨਾਂ ਦੇ ਵਿੱਚ ਮੈਂ ਕੁਝ ਕੁ ਪਖੰਡੀਆਂ ਦੇ ਖਿਲਾਫ ਬੋਲਿਆ, ਜਿਵੇਂ ਕਿ ਆਹ ਜਿਹੜੇ ਕਿ ਕ੍ਰਿਸਚੀਅਨ ਦੇ ਨਾਂ ਤੇ ਜਿਹੜੇ ਪਖੰਡੀ ਚੱਲੇ ਹੋਏ ਨੇਗੇ, ਜਾਅਲੀ ਪਾਸਟਰ ਬਣੇ ਹੋਏ ਨੇਗੇ, ਉਹ ਪਾਸਟਰਾਂ ਦੇ ਖਿਲਾਫ ਮੈਂ 2-3 ਮਹੀਨੇ ਪਹਿਲਾਂ ਬੋਲਿਆ, ਉਹਨਾਂ ਨੇ ਬੜਾ ਵਿਰੋਧ ਕਰਿਆ। ਜਿਹੜਾ ਇੱਕ ਬਲਜਿੰਦਰ ਸਿੰਘ ਜਿਹਾ ਫਸ ਗਿਆ, ਇੱਕ ਉਹ ਅੰਕੁਰ ਨਰੂਲਾ ਜਿਹਾ, ਉਹਨਾਂ ਨੇ ਬੜਾ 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 ਵਿਰੋਧ ਕੀਤਾ। ਤੁਸੀਂ ਦੇਖਿਆ ਹੋਣਾ ਮੈਂ ਜਦੋਂ ਸੱਚ ਗੱਲ ਬੋਲੀ। ਇਹ ਧਰਮ ਹੁਣ ਜੇ ਆਪਾਂ ਕ੍ਰਿਸਚੀਅਨ ਧਰਮ ਦੀ ਗੱਲ ਕਰੀਏ, ਜਿਹੜੇ ਪਖੰਡੀ ਲੋਕਾਂ ਨੂੰ ਛੋਟੇ ਛੋਟੇ ਲਾਲਚਾਂ ਦੇ ਵਿੱਚ ਲਿਆ ਕੇ ਕਰੀ ਜਾਂਦੇ ਨੇਗੇ, ਇਹਨਾਂ ਦੇ ਤੁਹਾਨੂੰ ਮੈਂ ਪਖੰਡ ਦਾ ਜਿਹੜਾ ਮੈਂ ਪਰਦਾ ਫਾਸ਼ ਕਰਿਆ ਸੀਗਾ, ਇਹ ਕੀ ਨੇਗੇ। ਹੁਣ ਜੇ ਆਪਾਂ ਯੀਸੂ ਜੀ ਦੀ ਗੱਲ ਕਰੀਏ, ਕ੍ਰਿਸਚੀਅਨ ਧਰਮ ਬੜਾ ਪਵਿੱਤਰ ਧਰਮ ਹੈ, ਸਾਰੇ ਧਰਮ ਬੜੇ ਪਵਿੱਤਰ ਨੇ, ਮੈਂ ਇਕੱਲੇ ਇਕੱਲੇ ਧਰਮ ਤੇ ਆਉਣਾ। ਹੁਣ ਯੀਸੂ ਜੀ ਸੂਲੀ ਤੇ ਕਿਉਂ ਚੜ੍ਹੇ? ਉਸ ਸਮੇਂ ਦੀ ਹਕੂਮਤ, ਉਸ ਸਮੇਂ ਦੇ ਰਾਜੇ ਦੇ ਨਾਲ ਲੜਾਈ ਸੀਗੀ, ਆਪਣੇ ਹੱਕਾਂ ਲਈ ਲੋਕਾਂ ਦੀ ਆਵਾਜ਼ ਬੁਲੰਦ ਕਰਨ ਲਈ, ਜ਼ੁਲਮ ਦੇ ਪ੍ਰਤੀ ਸੂਲੀ ਤੇ ਚੜ੍ਹੇ ਸੀਗੇ ਉਹ। ਸੱਚ ਨੂੰ ਸੱਚ, ਝੂਠ ਨੂੰ ਝੂਠ ਕਿਹਾ ਸੀਗਾ। ਇਹੀ ਜੇ ਆਪਾਂ ਗੱਲ ਕਰੀਏ ਹਿੰਦੂ ਧਰਮ ਦੀ ਗੱਲ ਹੈ, ਹਿੰਦੂ ਧਰਮ ਦੇ ਵਿੱਚ ਜਿਹੜੀ ਰਮਾਇਣ ਕਿਉਂ ਆ, ਜਿਹੜੀ ਆਪਾਂ ਰਮਾਇਣ ਪੜ੍ਹਦੇ ਹਾਂ ਜਾਂ ਜਿਹੜਾ ਮਹਾਭਾਰਤ ਹੋਇਆ ਕਿਉਂ ਆ? ਸੱਚ ਤੇ ਝੂਠ ਦੀ ਲੜਾਈ ਸੀ ਉਹ ਵੀ, ਐਡਾ ਵੱਡਾ ਮਹਾਭਾਰਤ ਤਾਂ ਹੋਇਆ ਸੀ। ਇਹੀ ਲੜਾਈ ਸਿੱਖ ਧਰਮ ਦੇ ਵਿੱਚ ਕੀ ਆ, ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ। ਇਦੋਂ ਬਾਅਦ ਚ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਜ਼ੁਲਮ ਦੇ ਖਾਤਰ ਇਹੀ ਮੁਗਲ ਹਕੂਮਤ ਦੇ ਖਿਲਾਫ ਤੱਤੀ ਤਵੀ ਤੇ ਬਹਿ ਗਏ। ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਾਰਾ ਸਰਬੰਸ ਵਾਰਤਾ। ਇਹੀ ਲੜਾਈ ਸਾਡੇ ਸਿੱਖ ਆਗੂਆਂ ਦੀ ਰਹੀ ਹੈ। ਇਹੀ ਲੜਾਈ ਜਿਹੜੀ ਕਿ ਸਾਰੇ ਧਰਮਾਂ ਦੀ ਜਿਹੜੀ ਕਿ ਇਹੀ ਮੁਸਲਮਾਨ ਦੇ ਵਿੱਚ ਵੀ ਜਿਹੜੇ ਚੰਗੇ ਪਹਿਲਾਂ ਸਾਡੇ ਪੈਦਾ ਹੋਏ ਨੇ, ਉਹਨਾਂ ਨੂੰ ਵੀ ਇਨਸਾਨੀਅਤ ਦੀ ਗੱਲ ਕਰੀ।
ਪਰ ਇਹ ਜਿਹੜੀ ਕਿ ਗੱਲ ਅੱਜ ਪਖੰਡੀ ਬਹੁਤ ਪੈਦਾ ਹੋ ਗਏ। ਇਹਨਾਂ ਨੇ ਕਿਸੇ ਨੇ ਅੱਜ ਦੇ ਜਿਹੜੇ ਪਖੰਡੀਆਂ ਦੇ ਆਪਾਂ ਗੱਲ ਕਰੀਏ, ਕੋਈ ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿੰਦਾ? ਕੋਈ ਜਿੰਨੇ ਵੀ ਅੱਜ ਜਿਹੜੇ ਦੀਵਾਨ ਕਥਾਵਾਚਕ ਸਿੱਖ ਧਰਮ ਦੇ, ਮੈਂ ਕਥਾਵਾਚਕਾਂ ਦੀ ਗੱਲ ਕਰਾਂ, ਕੋਈ ਸਰਕਾਰ ਨੂੰ ਲਲਕਾਰ ਕੇ ਪੈਂਦੇ ਨੇਗੇ? ਕਿੰਨਾ ਗਲਤ ਕਿਸਾਨਾਂ ਦੇ ਨਾਲ ਹੋ ਰਿਹਾ ਇੱਥੇ, ਕਿੰਨੇ ਅਨੇਕਾਂ ਨੌਜਵਾਨ ਰੋਜ਼ ਕੁੱਟੇ ਜਾ ਰਹੇ ਨੇਗੇ, ਬੇਰੁਜ਼ਗਾਰ ਟੀਚਰ, ਕਿਸਾਨ ਰੋਜ਼ ਡੰਡਾ ਵਰ ਰਿਹਾ। ਇਹ ਕਿੰਨਾ ਕੁ ਜਿਹੜਾ ਕਿਸਾਨ, ਜਿਹੜੇ ਸਿੱਖ, ਜਿਹੜੇ ਆਪਣੇ ਧਾਰਮਿਕ ਵਿਦਵਾਨ ਨੇ, ਕਿੰਨਾ ਕੁ ਰੋਜ਼ ਇਸ ਦਾ ਜ਼ਿਕਰ ਕਰਦੇ ਨੇਗੇ? ਲੜਾਈ ਜਿਹੜੀ ਕਿ ਸਾਡੇ ਧਾਰਮਿਕ ਆਗੂਆਂ ਦੀ, ਜਿਹੜਾ ਅਸਲ ਦੇ ਵਿੱਚ ਆਪਣੇ ਹੱਕਾਂ ਪ੍ਰਤੀ ਜਾਗਰੂਕ ਕਰਦਾ, ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿੰਦਾ, ਉਹੀ ਜਿਹੜਾ ਕਿ ਸਾਧੂ ਸੰਤ ਹੈ। ਇਹ ਚੀਜ਼ ਨੂੰ ਤੁਹਾਨੂੰ ਪਛਾਣਨਾ ਚਾਹੀਦਾ, ਅਸੀਂ ਪਖੰਡਾਂ ਦੇ ਵਿੱਚ ਨਾ ਪਈਏ। ਤੇ ਅਗਲੀ ਜਿਹੜੀ ਮੇਰੀ ਗੱਲ ਇਹੀ ਆ ਕਿ ਨੌਜਵਾਨ ਸਾਥੀਓ, ਜੋ ਕੁਝ ਇਸ ਸਮੇਂ ਭਾਰਤ ਦੇ ਵਿੱਚ ਚੱਲ ਰਿਹਾ ਰਾਜਨੀਤੀ ਦੇ ਵਿੱਚ, ਇਹ ਰਾਜਨੀਤੀ ਨੂੰ ਬੜਾ ਬਰੀਕੀ ਨਾਲ ਸਮਝੋ ਕਿ ਬੜਾ ਜਿਹੜਾ ਕਿ ਕੱਟੜਪੰਥੀ ਚੱਲ ਰਹੀ ਹੈ, ਘੱਟ ਗਿਣਤੀਆਂ ਦੇ ਨਾਲ ਭਾਰਤ ਦੇ ਵਿੱਚ ਵੀ ਬਹੁਤ ਧੱਕਾ ਹੋ ਰਿਹਾ। ਤੇ ਉਧਰੋਂ ਜਿਹੜਾ ਕਿ ਜੇ ਅਸੀਂ ਗੱਲ ਪਾਕਿਸਤਾਨ ਦੀ ਕਰੀਏ, ਉਧਰ ਸਾਡੇ ਪੰਜਾਬ, ਸਾਡਾ ਨਨਕਾਣਾ ਸਾਹਿਬ ਉਧਰ ਹੈ। ਹੁਣ ਕਿੱਡਾ ਵੱਡਾ ਇਸ ਚੀਜ਼ ਕਰਕੇ ਨੁਕਸਾਨ ਹੋਇਆ, ਸਾਡਾ ਨਨਕਾਣਾ ਸਾਹਿਬ ਉਧਰ ਹੈ। ਤੁਸੀਂ ਇੱਕ ਚੀਜ਼ ਦੇਖੋ, ਦੋਗਲੀ ਰਾਜਨੀਤੀ ਵੀ ਭਾਰਤ ਦੇ ਵਿੱਚ ਬਹੁਤ ਵੱਡੀ ਹੋ ਰਹੀ ਹੈ। ਇਧਰੋਂ ਅਟਾਰੀ ਤੇ ਹੁਸੈਨੀ ਵਾਲਾ ਦੋਨੇ ਬਾਰਡਰ ਬੰਦ ਨੇਗੇ, ਦੋਨੇ ਬਾਰਡਰ ਬੰਦ ਕਰ ਦਿੱਤੇ ਗਏ। ਤੇ ਉਧਰੋਂ ਜੇ ਅਸੀਂ ਗੁਜਰਾਤ ਦੀ ਜਾਂ ਉਧਰਾਂ ਦੇ ਅਸੀਂ ਬੰਬੇ ਦੇ ਪੋਰਟਾਂ ਦੀ ਗੱਲ ਕਰੀਏ, ਉਧਰ ਦੀ ਵਪਾਰ ਹੋ ਰਿਹਾ, ਇੱਧਰ ਦੀ ਵਪਾਰ ਬੰਦ ਕਰਕੇ ਰੱਖਤਾ, ਇੱਧਰ ਦੀ ਸਾਰਾ ਬੰਦ ਕਰਕੇ ਰੱਖਤਾ। ਇੱਧਰ ਦੀ ਜੇ ਕੋਈ ਨਨਕਾਣਾ ਸਾਹਿਬ ਜਾਂਦੇ ਸੀਗੇ ਜਾਂ ਉਧਰ ਸਾਡੇ ਲੋਕ ਜਾਂਦੇ ਸੀਗੇ, ਉਹ ਬਿਲਕੁਲ ਉਧਰ ਲਕੀਰ ਖਿੱਚਦੇ ਵੀ ਇੱਧਰ ਦੀ ਕੋਈ ਜਾ ਨਹੀਂ ਸਕਦਾ। ਇਹ ਦੋਗਲੀ ਰਾਜਨੀਤੀ ਚੱਲ ਰਹੀ ਆ। ਸਾਡੇ ਉਧਰ ਪਾਕਿਸਤਾਨ ਦੇ ਵਿੱਚ ਵੀ ਸਾਡੇ ਆਪਣੇ ਪੰਜਾਬੀ ਭਰਾ, ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਨੇ ਜਨਮ ਉੱਥੇ ਲੈਤਾ, ਕਰਤਾਰਪੁਰ ਦੀ ਧਰਤੀ ਦੇ ਹਲ ਵਾਹਿਆ। ਸਾਡੇ ਤਾਂ ਉਧਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਖਾਸ ਕਰਕੇ ਪੰਜਾਬੀਆਂ ਦੀਆਂ ਸਾਡੀਆਂ ਸਾਰੀਆਂ ਹੀ ਜੁੜੀਆਂ ਹੋਈਆਂ ਨੇਗੀਆਂ। ਇਨਸਾਨੀਅਤ ਦੀ ਗੱਲ ਕਰਨ ਵਾਲੇ ਗੁਰੂ ਨਾਨਕ ਦੇਵ ਜੀ ਦਾ ਜਨਮ ਹੀ ਨਨਕਾਣਾ ਸਾਹਿਬ ਦੀ ਧਰਤੀ ਤੇ ਆ। ਸਾਨੂੰ ਸਾਰਿਆਂ ਹੀ ਨੌਜਵਾਨਾਂ ਨੂੰ ਧਰਮ ਦੇ ਉੱਪਰੋਂ ਉੱਠ ਕੇ ਲੋਕਾਂ ਨੂੰ ਆਪਣੇ ਹੱਕਾਂ ਪ੍ਰਤੀ ਜਾਗਰੂਕ ਕਰਨਾ ਚਾਹੀਦਾ ਹੈ। ਜੋ ਸਰਕਾਰਾਂ ਦੇ ਹੋ ਰਹੇ ਨੇ ਧੱਕੇ, ਉਹਦੇ ਪ੍ਰਤੀ ਜਾਗਰੂਕ ਕਰਨਾ ਚਾਹੀਦਾ। ਧਾਰਮਿਕ ਰਾਜਨੀਤੀ ਤੋਂ ਹਮੇਸ਼ਾ ਦੂਰ ਰਹਿਣਾ ਚਾਹੀਦਾ। ਇਸ ਕਰਕੇ ਇਹੀ ਜਿਹੜੀ ਕਿ ਸਭ ਤੋਂ ਵੱਡੀ ਗੱਲ ਆ, ਸਾਨੂੰ ਅਸੀਂ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਅਸੀਂ ਸਾਰੇ ਭਾਈ ਭਾਈ ਆ। ਭਾਈਚਾਰੇ ਦੀ ਗੱਲ ਕਰਨੀ ਚਾਹੀਦੀ ਆ ਤੇ ਗੱਲ ਮੁੱਦਿਆਂ ਦੀ ਹੋਣੀ ਚਾਹੀਦੀ ਆ ਤੇ ਗੱਲ ਲੋਕਾਂ ਦੇ ਵਿਕਾਸ ਦੀ ਤੇ ਹੋ ਰਹੀ ਜ਼ੁਲਮ ਦੀ ਗੱਲ ਹੋਣੀ ਚਾਹੀਦੀ ਆ। ਬਹੁਤ ਵੱਡਾ ਜਿਹੜਾ ਕਿ ਉਹ ਜ਼ੁਲਮ ਜੰਮੂ ਕਸ਼ਮੀਰ ਦੀ ਧਰਤੀ ਉੱਪਰ ਹੋਇਆ, ਉਹ ਜ਼ੁਲਮ ਦੀ ਬਹੁਤ ਸਖਤ ਨਿਖੇਧੀ ਕਰਦੇ ਆ ਕਿ ਕੁਝ ਬੰਦਿਆਂ ਨੇ, ਕੱਟੜਪੰਥੀਆਂ ਨੇ ਆ ਕੇ ਜਿਹੜੀ ਕਿ ਸਾਡੇ ਭੋਲੇ ਭਾਲੇ ਲੋਕਾਂ ਦੀ ਜਾਨ ਲੈਤੀ ਹੈ, ਬਹੁਤ ਹੀ ਨਿੰਦਣਯੋਗ ਹੈ। ਇਸ ਕਰਕੇ ਸਾਡੇ ਨੌਜਵਾਨ ਸੋਸ਼ਲ ਮੀਡੀਆ ਨੂੰ ਚੰਗੇ ਪਾਸੇ ਨੂੰ ਲਿਜਾ ਕੇ ਕਈ ਥਾਵਾਂ ਤੇ ਅੱਜ ਬਹੁਤ ਸਾਰੇ ਥਾਵਾਂ ਦੇ ਉੱਪਰ ਜਿਹੜੀ ਕਿ ਇਹ ਮੇਰਾ ਬੋਲਣ ਦਾ ਕਾਰਨ ਇਹ ਸੀਗਾ ਕਿ ਮੁਸਲਮਾਨ ਜਿਹੜੇ ਕਿ ਸਾਡੇ ਇੱਥੇ ਗਿਣਤੀ ਘੱਟ ਆ, ਉਹਨਾਂ ਦੇ ਨਾਲ ਸਾਡੇ ਕੁਛ ਕੁ ਸਾਡੇ ਜਿਹੜੇ ਕਿ ਆਪਾਂ ਮੈਂ ਕੱਲ ਕਹਿ ਦਾਂ ਕਿ ਜਿਹੜੇ ਕੱਟੜਪੰਥੀ ਨੇਗੇ, ਉਹ ਸਾਡੇ ਨਾਲ ਉਹਨਾਂ ਨੌਜਵਾਨਾਂ ਦੇ ਨਾਲ ਵੈਰ ਵਿਰੋਧਤਾ ਕਰ ਰਹੇ ਨੇਗੇ। ਉਹ ਕਈ ਸਟੂਡੈਂਟਾਂ ਦੇ ਨਾਲ ਇਹ ਵੀਡੀਓ ਸਾਹਮਣੇ ਆਈਆਂ ਨੇਗੀਆਂ, ਉਹ ਕੰਮ ਨਹੀਂ ਹੋਣਾ ਚਾਹੀਦਾ। ਇੱਕ ਚੰਡੀਗੜ੍ਹ ਇੱਕ ਯੂਨੀਵਰਸਿਟੀ ਦੇ ਵਿੱਚੋਂ ਇੱਕ ਵੀਡੀਓ ਸਾਹਮਣੇ ਆਈ ਆ, ਸਾਡੀ ਇੱਕ ਮੁਸਲਮਾਨ ਕੁੜੀ ਦੇ ਨਾਲ ਜਿਹੜਾ ਕਿ ਕੁਛ ਕੁ ਲੋਕ, ਮੈਂ ਉਹਨਾਂ ਨੂੰ ਹਿੰਦੂ ਨਹੀਂ ਕਹਿੰਦਾ, ਮੈਂ ਉਹਨਾਂ ਨੂੰ ਮੁਸਲਮਾਨ ਵੀ ਨਹੀਂ ਕਹਿੰਦਾ ਜਿਨ੍ਹਾਂ ਨੇ ਉੱਥੇ ਹਮਲਾ ਕੀਤਾ ਜੰਮੂ ਕਸ਼ਮੀਰ ਵਿੱਚ, ਮੈਂ ਉਹਨਾਂ ਨੂੰ ਮੁਸਲਮਾਨ ਵੀ ਨਹੀਂ ਕਹਿੰਦਾ। ਜਿਨ੍ਹਾਂ ਨੇ ਉਹ ਸਾਡੀ ਹਿੰਦੂ ਕੁੜੀ ਦੇ ਨਾਲ, ਸਾਡੀ ਮੁਸਲਮਾਨ ਕੁੜੀ ਦੇ ਨਾਲ ਉਹ ਗਲਤ ਜਿਹੜੀਆਂ ਗਾਲਾਂ ਕੱਢੀਆਂ, ਜੋ ਕੁਛ ਉਹਨਾਂ ਨੇ ਕਿਹਾ, ਮੈਂ ਉਹਨਾਂ ਨੂੰ ਹਿੰਦੂ ਵੀ ਨਹੀਂ ਕਹਿੰਦਾ, ਕਿਉਂਕਿ ਅਸਲੀ ਹਿੰਦੂ, ਅਸਲੀ ਮੁਸਲਮਾਨ, ਅਸਲੀ ਸਿੱਖ, ਅਸਲੀ ਈਸਾਈ ਕਿਸੇ ਦਾ ਵਿਰੋਧੀ ਨਹੀਂ ਹੋ ਸਕਦਾ। ਜਿਹੜੀ ਕਿ ਮੈਂ ਧਰਮ ਦੀ ਗੱਲ ਸ਼ੁਰੂ ਕਰੀ ਹੈ, ਧਰਮ ਦੇ ਵਿੱਚ ਸਭ ਤੋਂ ਵੱਡੀ ਗੱਲ ਦਇਆ ਦੀ ਆ। ਧੀਆਂ ਭੈਣਾਂ, ਅਸੀਂ ਸਾਰੇ ਇੱਕ ਪਰਮਾਤਮਾ ਦੇ ਬਣਾਏ ਹੋਏ ਬੰਦੇ ਆ। ਕੌਣ ਹਿੰਦੂ, ਕੌਣ ਮੁਸਲਮਾਨ, ਕੌਣ ਈਸਾਈ, ਅਸੀਂ ਇੱਕ ਪਰਮਾਤਮਾ ਦੇ ਬੰਦੇ ਆ। ਇਹ ਚੀਜ਼ ਨੂੰ ਸਮਝੋ। ਕਿਸੇ ਦੇ ਨਾਲ ਵੀ ਇਹ ਜਿਹੜਾ ਕਿ ਨੌਜਵਾਨਾਂ ਦੇ ਨਾਲ ਜਿਹੜੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ, ਇਹ ਬਹੁਤ ਗਲਤ ਹੋ ਰਿਹਾ। ਤੇ ਅਸੀਂ ਪੰਜਾਬ ਦੇ ਵਿੱਚ ਸਾਡੇ ਗੱਲ ਸਾਹਮਣੇ ਆਉਂਦੀ ਹੈ, ਸਾਡਾ ਤਾਂ ਪੰਜਾਬੀਆਂ ਦੀ, ਸਾਡੇ ਤਾਂ ਸਿੱਖ ਫਲਸਫੇ ਦੀ ਇਹ ਗੱਲ, ਅਸੀਂ ਕਦੇ ਵੀ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਸਾਰੇ ਨੌਜਵਾਨ ਏਕਤਾ ਪੈਦਾ ਕਰਨ, ਇੱਕ ਦੂਸਰੇ ਨੂੰ ਪਿਆਰ ਕਰਨ, ਸੋਸ਼ਲ ਮੀਡੀਆ ਨੂੰ ਚੰਗੇ ਪਾਸੇ ਨੂੰ ਲੈ ਕੇ ਜਾਣ, ਨਾ ਕਿ ਮੁਸਲਮਾਨ ਧਰਮ ਨੂੰ ਟਾਰਗੇਟ ਕਰਨ ਤੇ ਨਾ ਕਿ ਹਿੰਦੂ ਧਰਮ ਨੂੰ ਟਾਰਗੇਟ ਕਰਨ, ਨਾ ਕਿਸੇ ਹੋਰ ਧਰਮ ਨੂੰ ਟਾਰਗੇਟ ਕਰਨ। ਇਹ ਧਰਮ ਦੀ ਇਹ ਸਿਰਫ ਔਰ ਸਿਰਫ ਜੇ ਰਾਖਸ਼ ਦਿਮਾਗ ਦੇ ਬੰਦਿਆਂ ਦੀ ਗੱਲ ਹੁੰਦੀ ਹੈ, ਜਿਹੜੇ ਰਾਖਸ਼ ਬੁੱਧੀ ਦੇ ਮਾਲਕ ਹੁੰਦੇ ਨੇ, ਉਹਨਾਂ ਵੱਲੋਂ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਕੀਤੀਆਂ ਜਾਂਦੀਆਂ ਨੇਗੀਆਂ, ਉਹਨਾਂ ਨੂੰ ਡੰਡ ਵੀ ਮਿਲਦਾ, ਉਹਨਾਂ ਨੂੰ ਸਜ਼ਾਵਾਂ ਪਰਮਾਤਮਾ ਵੱਲੋਂ ਵੀ ਮਿਲਦੀਆਂ ਤੇ ਉਹਨੂੰ ਲੋਕਾਂ ਵੱਲੋਂ ਵੀ ਉਹਨਾਂ ਨੂੰ ਸਜ਼ਾਵਾਂ ਮਿਲਦੀਆਂ ਨੇ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਜਾਵੇ। ਸਾਨੂੰ ਆਪ ਦੇ ਵਿੱਚ ਏਕਤਾ ਪੈਦਾ ਕੀਤੀ ਜਾਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।